ਵਜੇ ਤੋਂ ਸੱਤ ਵਜੇ ਤੱਕ ਇਹੀ ਟੀਮ ਕ੍ਰਿਕਟ ਦੀ ਹੁੰਦੀ ਆ। ਦੋ ਤਿੰਨ ਬੰਦੇ ਨਵੇਂ ਆਉਂਦੇ ਨੇ, ਹੁਣ ਇਹੀ ਟੀਮ ਫੁੱਟਬਾਲ ਦੀ ਹੋ ਗਈ। ਤਰੱਕੀ ਬਹੁਤ ਆ ਪਿੰਡ 'ਚ, ਕੀ ਕਰੀਏ, ਮੁੰਡਿਆਂ ਦੀ ਸਕਿੱਲਾਂ ਹੀ ਬਹੁਤ ਨੇ, ਜਵਾਬ ਹੀ ਨਹੀਂ ਹੈਗਾ ਕਿਸੇ ਚੀਜ਼ ਨੂੰ। ਉਹ ਪਾ ਗਿਆ ਤੀ ਆ ਜੋਗੇ ਦੇ ਦੋਵੇਂ ਪੈਰ ਚੱਲਦੇ ਨੇ, ਖੱਬਾ ਵੀ ਨਹੀਂ ਚੱਲਦਾ, ਸੱਜਾ ਵੀ ਨਹੀਂ ਚੱਲਦਾ। ਆ ਕੀਪਰ ਇਹ ਨਵਾਂ ਤਿਆਰ ਹੋ ਰਿਹਾ ਮੁੰਡਾ ਅਗਲੇ ਸਾਲ ਲਈ, ਸਾਰੇ ਗੋਲ ਰੁਕੀ ਜਾਂਦਾ। ਖਿੱਚ ਕੇ ਰੱਖ ਥੋੜਾ ਕੰਮ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉੱਠ ਕੇ ਫਰੈਸ਼ ਹੋ ਗਏ ਤੇ ਕਰੇ ਆਪਣੇ ਮੀਲ ਤਿਆਰ। ਟਾਈਮ ਹੋ ਗਿਆ ਨੌ ਵੱਜ ਕੇ ਤੇਈ ਮਿੰਟ ਤੇ ਆਪਾਂ ਦਿਨ ਦਾ ਮੀਲ ਸਟਾਰਟ ਕਰੀਏ। ਤੇ ਉਸ ਤੋਂ ਬਾਅਦ ਸੰਡੇ ਅੱਜ, ਪਰ ਐ ਨਹੀਂ ਪਤਾ ਲੱਗਣਾ ਕ੍ਰਿਕਟ ਦਾ ਕਦ ਫੋਨ ਆਣਾ ਵੀ ਆ ਜਾ ਖੇਡੀਏ, ਤਾਂ ਕਰਕੇ ਆਪਾਂ ਕੰਮ ਕਾਰ ਪਹਿਲਾਂ ਹੀ ਨਿਬੇੜ ਲੈਣੇ ਨੇ ਤੇ ਵਲੌਗ ਵੀ ਹੁਣ ਐਡਿਟ ਕਰ ਲੈਣਾ ਬਾਅਦ ਚ। ਔਖਾ ਪਿਛਲੀ ਵਾਰ ਰਾਤ ਨੂੰ ਪਾਇਆ ਸੱਤ ਸਾਢੇ ਸੱਤ ਵਜੇ, ਹੁਣ ਨਿਬੇੜ ਦੇਣਾ ਤੇ ਨਾਲ ਦੀ ਨਾਲ ਮੀਲ ਨਿਬੇੜੀ ਜਾਣੇ ਨੇ, ਇੱਕ ਅੱਧਾ ਨਾਲ ਲੈ ਜਾਂਗੇ, ਜਾ ਕੇ ਖਾ ਜਾਂਗੇ ਘਰੇ। ਤੇ ਮਿਲਦੇ ਹਾਂ ਫਿਰ ਆਪਾਂ ਥੋੜ੍ਹੇ ਟਾਈਮ 'ਚ। ਬਹੁਤ ਦਿਨ ਦੀ ਕ੍ਰੇਵਿੰਗ ਸੀ, ਕ੍ਰੇਵਿੰਗ ਵੀ ਦੇਖ ਲਓ ਕਾਹਦੀ ਸੀ, ਨਿੰਬੂ ਪਾਣੀ ਦੀ। ਪੀਂਦਾ ਤਾਂ ਨਹੀਂ ਸੀ ਵੀ ਉਹਦੇ ਵਿੱਚ ਸ਼ੂਗਰ ਐਡ ਕਰਨਾ ਪੈਣਾ, ਵੀ ਹੁਣ ਛੱਡਿਆ ਹੋਇਆ ਕਾਹਨੂੰ, ਇੱਕ ਚਮਚਾ ਮੈਨੂੰ ਚੁੱਭ ਰਿਹਾ ਸੀ। ਅਤੇ ਏਜੰਟ ਨੇ ਮੈਨੂੰ ਸਲਾਹ ਦਿੱਤੀ ਵੀ ਇੱਕ ਪਾਊਚ ਆਉਂਦੇ ਹੁਣ ਬਣੇ ਬਣਾਏ, ਉਹਦੇ ਵਿੱਚ ਸ਼ੂਗਰ ਸ਼ੂਗਰ ਐਡ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ ਅਤੇ ਉਹ ਬਣਿਆ ਬਣਾਇਆ ਆਉਂਦਾ ਸਾਰਾ ਕੁਛ। ਤਾਂ ਕਰਕੇ ਫਿਰ ਹੁਣ ਇਹ ਅੱਧਾ ਲੀਟਰ ਹੋਊ ਘੱਟੋ ਘੱਟ, ਦੋ ਪੁੜੀਆਂ ਪਾ ਤੀਆਂ ਇਹ 'ਚ ਅਤੇ ਹੁਣ ਪੀਂਦੇ ਹਾਂ। ਲਓ ਵੀ ਦੂਸਰਾ ਮੀਲ ਦੇ ਦਿੰਦਾ ਪਨੀਰ, ਰਾਈਸ ਅਤੇ ਐਗ, ਦਹੀਂ। ਚਾਰ ਪੰਜ ਸੌ ਕੈਲਰੀਆਂ ਬਣ ਜਾਂਦੀਆਂ ਨੇ, ਪਨੀਰ ਨਾਲ ਵੱਧ ਜਾਂਦੀਆਂ ਨੇ, ਨਹੀਂ ਤਾਂ ਘੱਟ ਸੀਗੀਆਂ। ਅਤੇ ਸੰਡੇ ਹਜੇ ਫਿਲਹਾਲ ਕ੍ਰਿਕਟ ਵਾਲਾ ਦਾ ਵੇਲਾ ਫੋਨ ਨਹੀਂ ਆਇਆ, ਬਾਹਰ ਹੈਗੀ ਵੀ ਗਰਮੀ ਆ। ਫਿਲਹਾਲ ਖਾ ਕੇ ਰੈਸਟ ਕਰਾਂਗੇ ਅਤੇ ਚਾਰ ਪੰਜ ਵਜੇ ਜਾਵਾਂਗੇ ਜਦੋਂ ਫੋਨ ਆਊਗਾ, ਨਹੀਂ ਤਾਂ ਆਉਂਦੇ ਨਹੀਂ। ਹੁਣ ਸੁਸਤੀ ਹੋਈ ਪਈ ਆ।
ਪਰ ਆਪਾਂ ਵੜਤਾ, ਫੋਨ ਕਿਸੇ ਦਾ ਆਇਆ ਨਹੀਂ ਹਜੇ ਗਰਾਊਂਡ ਚੋਂ। ਮੇ ਵੀ ਅੱਜ ਗਰਮੀ ਆ ਤਾਂ ਕਰਕੇ ਥੋੜਾ ਲੇਟ ਖੇਡਣਗੇ। ਤੇ ਬਸ ਕੰਮ ਆਪਣਾ ਮੁੱਕ ਗਿਆ, ਆ ਤੋਂ ਚੱਲੀਏ ਗਰਾਊਂਡ 'ਚ, ਦੇਖਦੇ ਹਾਂ ਆਉਣ ਵਾਲੇ ਹੋਣਗੇ ਵੈਸੇ ਤਾਂ ਪੰਜ ਵਜੇ ਤੱਕ ਸਾਰੇ, ਸਾਢੇ ਚਾਰ ਤੋਂ ਮੈਨੂੰ ਲੱਗਦਾ ਹੋ ਵੀ ਗਏ। ਚੱਲੀਏ ਫਿਰ।
ਬੀਬੀ ਆਹ ਉਹਨੂੰ ਸਾਨੂੰ ਲੈ ਕੇ ਵਢਾ ਦੇ।
ਉਹਨੂੰ ਕਾਹਦੇ ਨੇ?
ਹੂੰ।
ਭੈਣ ਚੋ ਸਾਰੇ ਮਿੱਠੇ, ਇੱਕ ਚ ਵੀ ਸੁੰਡ ਨਹੀਂ।
ਹਨੂ ਹਨੂ, ਜੇ ਤੂੰ vlog ਦੇਖਦਾ ਤਾਂ ਆਪਣਾ ਬਾਰਾ ਵੱਢ ਲਾ, ਨਹੀਂ ਅਸੀਂ ਮਦਦ ਦੇਣਾ।
ਬੋਲਾਂ ਬਹੁਤ ਹੋ ਗਏ ਨੇ ਵੀਰੇ, ਉਰੇ ਆ ਕੇ ਹਰੇਕ ਐਤਵਾਰ।
ਐ ਬੋਲਾਂ ਹੋਏ ਨੇ, ਪੰਜਾਹ ਰੁਪਏ ਦੇ ਨਾਲ ਅਮਰੂਦ ਖਾਣੇ ਪੈਂਦੇ ਨੇ ਭੁੱਖੇ ਢਿੱਡ ਦੋ ਘੰਟੇ ਤੋਂ ਲੱਭਦੇ ਨੂੰ। ਆ ਇੱਕ ਬਾਲ ਲੱਭੀ ਆ, ਇੱਕ ਉਹ ਲੱਭੀ ਆ, ਉਹ ਉਹਦੇ ਵਿੱਚ ਬੰਦਾ ਉਹਦੇ।
ਇੱਕ ਬਾਲ ਲੱਭੀ ਆ, ਪੰਜ ਕਿਲੋ ਅਮਰੂਦ ਖਾਦੇ ਨੇ। ਉਹ ਦੇਖੋ ਜੀ ਬੰਦਾ ਵਿੱਚ ਫਿਰਦਾ।
ਜੂ ਓਏ ਆਇਆ, ਦੋ ਆ ਗਏ, ਬਹੁਤ ਨੇ।
ਦਿਲੂ ਆ ਜਾ, ਕੋਈ ਗੱਲ ਨਹੀਂ, ਇੱਕ ਅਮਰੂਦ ਹੋਰ ਖਾ ਲਈ।
ਬਾਕੀ ਹੈਪੀ ਲੈ ਕੇ ਬਾਕੀ ਸੱਜਣਾ ਆਇਆ।
ਨਹੀਂ ਕਦਮ
ਓਏ ਉਹ ਕਿੰਨੇ ਲੈ ਕੇ ਆਇਆ ਸੀ?
ਸੱਤ ਲੈ ਕੇ ਆਇਆ ਸੀ।
ਫਿਰ ਆ ਗਾਹ ਤਾਂ ਕਰੇ ਬਾਈ ਇੰਨਾ, ਉਹ ਐਡੇ ਵੱਡੇ ਬੰਦੇ ਨੂੰ ਇੱਕ ਕਰ ਦਿੱਤਾ ਤੈਂ।
ਆ ਦੇ ਵੀਰੇ।
ਓਏ ਇੱਕ ਮਿੰਟ, ਆਹ ਦੇਖ ਲੈ ਉਹਨੇ ਗੱਗੀ ਨੂੰ ਕਿੰਨਾ ਦੇਤਾ ਆ। ਗੱਗੀ ਗੱਗੀ ਇੰਨਾ ਖਾ ਕੇ ਰੱਜ, ਓਏ ਰੱਜ ਜੂਗਾ ਢਿੱਡ ਆਫਰ ਆਫਰ ਜੂ ਇਹ। ਆ ਦੇਖ ਲਾ।
ਓ ਨਹੀਂ, ਤੇਰੇ ਵਾਸਤੇ ਪਾਣੀ ਲੈ ਕੇ ਆਇਆ ਸੀ।
ਓ ਹੈਲੋ, ਆ ਬੱਖੀ ਜਾਂ ਬੱਖੀ ਜੋ ਹੋਏ ਨਾ ਤੇਰੇ ਪਸਲੀਆਂ ਵੀ ਇਹਨੇ ਬੰਦੇ ਨੇ ਪਾਣੀ ਪਿਲਾਇਆ ਤੈਨੂੰ। ਉਹ ਬਰੂੰਡਾ ਲੈ ਆਪਣਾ, ਐਂ ਖਾਓ, ਐਂ ਖਾਓ ਦੋਨੇ ਜਣੇ।
ਮਾਂ ਨਹੀਂ ਹੁੰਦਾ, ਮਾਂ ਮੂੰਹ ਨਾਲ ਆ ਕੇ ਖਾਂਦਾ।
ਅਜੇ ਮੇਰਾ ਵੀਡੀਓ ਕੈਪਚਰ ਹੋਇਆ ਹੋਣਾ। ਕਾ ਵਿਆਹ ਕੀ ਹੋ ਗਿਆ? ਓ ਜੋਗੇ, ਤੇਰੀ ਵੀਡੀਓ ਬਣਾਈ ਆ ਮੈਂ, ਤੂੰ ਕਹਿ ਨਹੀਂ ਸਕਦਾ। ਓ ਜੋਗੇ,
ਉਹ ਲੱਭ ਲੈਣ ਦੇ, ਰਹਿਣ ਦੇ, ਰੈਪ ਲੈਣ ਦੇ ਉਹਨਾਂ ਨੂੰ।
ਜੋਗੇ, ਤੇਰੇ ਛੱਕੇ ਦੀ ਵੀਡੀਓ ਬਣਾਈ ਆ, ਮੈਂ ਪਾਉਂਗਾ ਵਿੱਚ ਵੀ ਤੂੰ ਛੱਕਾ ਮਾਰੇ ਸਾਨੂੰ ਆ। ਪਰ ਕਿਹੜੇ ਹੁਣ ਆ ਪੈਣੇ ਨੇ, ਜ਼ਿਆਦਾ ਹੋਏ ਨੇ ਆ। ਪਹਿਲੀ ਬਾਲ ਤੇ ਚੀਂਬਾ ਚੱਲੇ ਉਧਰ ਮੁਕਮਾ ਕੇ। ਚੀਂਬੇ ਕਿੱਥੇ ਚੱਲਿਆ? ਓ ਪਹਿਲੀ ਬਾਲ ਇੱਕ ਪਹਿਲੀ ਤੇ ਛੱਕਾ ਗਾਣਾ ਦੀ
ਪੰਜ ਬਾਈਟਾਂ ਹਿੱਟ ਕੇ ਉਹ ਪਾੜ ਗਈ ਓਏ।
ਆ, ਦੂਜੀ ਬਾਲ ਤੇ ਫੇਰ ਛੱਕਾ ਲੱਗ ਗਿਆ।
ਇੱਥੇ ਲਾ ਲੈ ਇੱਟਾਂ ਨੂੰ।
ਉਹ ਯਾਰ ਬੋਲਰ ਵਧੀਆ ਲਿਆਓ ਕੋਈ ਬਾਈ, ਇਹਦੀਆਂ ਪਸਲੀਆਂ ਤਾਂ ਵੀ ਹੋਏ ਨੇ ਪਿਛਲੇ ਹਫਤੇ ਦੀਆਂ।
ਕਿੱਥੇ ਗਈ ਉਹ?
ਮੈਂ ਤਾਂ ਐਂ ਦੇਖਣ ਲੱਗਿਆ ਸੀ।
ਛੇ ਵਜੇ।
ਉਹ ਨਹੀਂ ਦੇਖੇ।
ਉਹ ਤਾਂ ਮੈਂ ਦੇਖਦਾ ਰਹਿਣਾ।
ਬੋਲਾਂ ਛੁੱਟਣ ਲੱਗ ਗਿਆ ਹੱਥਾਂ ਚੋਂ।
ਮੈਂ ਕਿਹਨਾਂ ਦਾ ਜੋੜਾ।
ਆ ਬੋਲ ਤੇਜ਼
ਓਏ ਕਿੱਥੇ ਤੇਜ਼ ਆ ਤੇ ਹੌਲੀ ਸੱਟ ਲਾ।
ਡਿੱਕੀ।
ਇਹ ਕਮਾਲ ਕਰਤੀ ਯਾਰ।
ਬੋਲਾਂ ਤਿੰਨੇ ਗਈਆਂ ਇਹ।
ਦੋ।
ਤਿੰਨ।
ਮੈਂ ਛੇ ਬਾਲਾਂ ਕਰਾ ਕੇ ਤੇਜ਼ ਕਰਾਈਏ ਕੋਈ।
ਹਾਂ।
ਬੋਲ ਦੇਖੋ।
ਕੋਈ ਨਹੀਂ, ਕੋਈ ਫਿੱਟ ਫਿੱਟ।
ਆ ਦੇਖ ਲਾ ਹੁਣ।
ਗਿਆਰਾਂ ਬਾਰਾਂ ਵਾਲੇ ਤਾਂ ਹੋ ਗਈਆਂ ਤੇਰੀਆਂ।
ਭਾਜਾ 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 ਭਾਜਾ। ਚਾਰ ਚਾਰ ਤੇਰਾਂ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ,
ਕੁਛ ਨਹੀਂ ਤਾਂ ਕੁਛ ਨਹੀਂ, ਉਹ ਕੁਛ ਨਹੀਂ ਕਹਿਣਾ ਉਹਨੂੰ ਯਾਰ, ਉਹਦੀਆਂ ਪਸਲੀਆਂ ਦੱਬੀਆਂ ਨੇ, ਉਹਨੂੰ ਕੁਛ ਨਹੀਂ ਕਹਿਣਾ ਤੁਸੀਂ।
ਲੜਨਾ ਨਹੀਂ।
ਮੈਂ ਜ਼ੂਮ ਕਰਦਾ, ਪਸਲੀ ਦਾ ਤਰੱਕੀ।
ਓਏ ਇੱਥੇ ਨਹੀਂ ਖੜਾ ਪਸਲੀ ਦੇ
ਉਹ ਪਸਲੀ ਦਾ ਤਰੱਕਣ ਨੂੰ ਕਹਿ ਤੈਨੂੰ ਓਏ।
ਟਿੱਡੇ ਪਸਲੀ ਦੇ ਥੱਲੇ ਆ ਵੀ, ਦੇਖ ਕੇ ਆਰਾਮ ਨਾਲ ਖੇਡ।
ਲੱਗ ਗਿਆ।
ਓ ਰਿੱਕੀ, ਓ ਰਿੱਕੀ, ਆ ਓਪਨਿੰਗ ਤੇ ਖੜਾ, ਆ ਓਪਨਿੰਗ ਤੇ ਖੜਾ, ਦੇਖ ਲੈ।
ਮੈਂ ਹੁਣ ਇੱਧਰ ਖੇਡਾਂਗਾ ਉੱਧਰ।
ਬੇਇੱਜ਼ਤੀ ਬੂਤੀ ਕੋਈ ਨਹੀਂ, ਓਪਨਿੰਗ ਤੇ ਆ, ਓਪਨਿੰਗ ਤੇ
ਕੋਈ ਗੱਲ ਨਹੀਂ, ਫਿਰ ਕਿਉਂਕਿ ਹਾਰ ਗਿਆ ਪਹਿਲਾਂ ਮੈਚ, ਕੁਛ ਨਹੀਂ ਹੁੰਦਾ ਹੈਗਾ, ਅੱਗੇ ਵੀ ਤਾਂ ਹਾਰਨਾ ਹੀ ਆ। ਖੜ ਜਾ ਖੜ ਜਾ, ਮੈਂ ਤੈਨੂੰ ਜ਼ੂਮ ਕਰ ਲਾਂ। ਸ਼ੁਰੂਆਤ ਹੋ ਗਈ ਤੇਰੀ, ਪਹਿਲੇ ਹੀ ਮੈਚ ਹਾਰ ਗਿਆ ਤੂੰ, ਕੁਛ ਨਹੀਂ ਹੁੰਦਾ।
ਆ ਪਹਿਲੀ ਬਾਲ ਆ।
ਚੱਲ ਚੱਲ, ਡਬਲ ਆ ਡਬਲ। ਬੱਲੇ ਆ ਲੈਣ ਦੇਣੇ ਜੀ। ਪਾਪਾ ਅੱਜ
ਇੱਕ ਹੀ ਆ।
ਚਲਾ ਗਿਆ।
ਛੇ।
ਇੱਕ ਬਾਲ ਉੱਨੀ।
ਖੜਿਆ ਨਹੀਂ ਸੀ ਤੂੰ।
ਹੁੰਦਾ
ਬੀਬੀ ਵਾਲਾ ਤਾਂ
ਆ ਲੱਗੂ।
ਉਹ ਕਿੱਥੇ ਗਿਰੀ ਜਾ ਕੇ
ਉਹ ਸਪੈਦੇ ਜਾਣਾ ਜੀ।
ਥਣਾ ਜਾਨੂੰ ਮੈਂ ਉਹਦੇ ਕੋਲ ਪਹੁੰਚ ਜਾਣਾ ਤੁਰ ਕੇ।
ਤੇ ਸਾਡੇ ਕੋਲ ਉੱਥੇ ਤੁਰ ਕੇ ਆਏ ਆ।
ਤੇ
ਦੂਰਾਂ ਦਾ ਪੁੱਤ ਜਾਣਾ ਜੀ।
ਛੱਕਾ। ਸਿੰਬੇ ਕਿਵੇਂ ਆ? ਓ ਜਿੰਬੇ
ਟੀਮ ਵਾਲਾ ਮੂਤਰਨ ਲੱਗਿਆ।
ਬੋਲਦਾ ਨਹੀਂ। ਓ ਅੜੀ
ਕਿਆ ਪਤਾ ਗਾਲਾਂ ਖਾਣ ਤੇ ਆਇਆ ਅੱਜ। ਆਏ ਆ ਰਿਕਾਰਡ ਤੋੜ ਬੈਨ ਲੈਣਾ ਤਾਂ ਫਿਰ।
ਛੱਡ ਗਿਆ, ਛੱਡ ਗਿਆ, ਛੱਡ ਗਿਆ। ਤੂੰ ਖੜ ਕੇ ਦੇਖਣ ਲੱਗ ਗਿਆ, ਸਕੋਰ ਦਾ ਲੈ ਲਾ।
ਦੇਖੋ ਓਏ ਬਾਹਰੇ ਆ।
ਬਾਹਰ ਆ। ਛੇ।
ਨਾਲ ਨਾਲ ਜੀ ਡਿੱਗ ਗਈ ਵਿੱਚ।
ਖੜ ਜਾ ਯਾਰ।
ਹੱਥ ਵੱਜ ਗਿਆ।
ਭੱਜ ਲਾ ਯਾਰ, ਚੱਲ ਭੱਜ ਜਾ ਯਾਰ।
ਚੱਲ ਚੱਲ।
ਪੰਜ ਲੱਗ ਗਿਆ।
ਕਿਉਂ ਕਿਹਾ ਸੀ ਨਾ?
ਹੁਣ ਨਹੀਂ ਮਿਲਣੀ ਬਾਜਰੇ ਦੀ।
ਆਪਾਂ ਸਾਰੇ ਉੱਥੇ ਫਿਰੀ ਗਏ ਆ, ਦੇਖਦੇ ਨਹੀਂ ਸਾਲੀ ਇਹ।
ਬਹੁਤ ਵਧੀਆ,
ਪੂਰੇ ਹੀ ਇਹਦਾ ਛਿਹੱਤਰ।
ਮਿਲ ਗਈ ਪਹਿਲਾਂ ਉਹ ਮਿਲ ਗਈ। ਓਏ ਹੋਏ, ਬਾਹਰ
ਬਾਹਰ ਗਈ।
ਉਹ ਨਿਉ।
ਲੱਗ ਗਿਆ। ਅਠਾਸੀ।
ਓਪਨਿੰਗ ਜੋੜੀ ਪਹਿਲੀ ਵਾਰ ਅਠਾਸੀ।
ਹੂੰ ਬਰੋਬਰ।
ਆ ਆ ਉਧਰੋਂ ਬੰਦਾ ਆਪਾਂ ਨੇ ਸਪੈਸ਼ਲ ਸਾਊਥ ਇੰਡੀਅਨ ਲੈ ਕੇ ਆਂਦਾ। ਇਹ ਲੱਗਦਾ ਨਾ ਉਧਰਲਾ ਕਟੱਪਾ। ਹਾਂ, ਇੱਕ ਹੁੰਦੇ ਨੇ ਨਾ ਉਹ ਸ਼੍ਰੀਲੰਕਾ ਵਾਲੇ। ਬੋਲੋ, ਤੂੰ ਦੇਖਦਾ ਨਹੀਂ, ਇੰਨੀ ਦੂਰੋਂ ਬੈਠਾ ਹਨੇਰੇ ਜਾ। ਸਿੰਬਾ ਫੋਕਸ ਕਰ ਰਿਹਾ ਚਿੱਟਾ। ਉਹ ਮੈਚ ਲਾ ਜੂਗਾ ਵੀਰ, ਛੇਤੀ ਹਿੱਟ। ਕੌਨਫੀਡੈਂਸ ਦੇਖ, ਕੌਨਫੀਡੈਂਸ ਕਿੰਨਾ। ਉਹ ਲੈ, ਪਹਿਲੀ ਬਾਲ ਤੇ ਆਊਟ ਕਰ ਗਿਆ ਉਹ। ਉਹ ਪਹਿਲੀ ਦੀ ਆਊਟ ਕਰ ਗਿਆ। ਤਾਂ ਹੀ ਨਹੀਂ ਇਹਨੂੰ ਓਵਰ ਦਿੰਦੇ ਹੈਗੇ ਅਸੀਂ। ਓਵਰ ਤਾਂ ਹੀ ਦਿੰਦੇ ਇਹਨੂੰ ਅਸੀਂ। ਓਪਨਰ ਦੀਗਾ, ਓਪਨਰ ਓਪਨਰ ਆ ਦੇਖ ਲੈ ਕੀ ਕਰੇਂਗੇ ਉਹ। ਸਿੰਗਲ ਸਿੰਗਲ ਲੈ ਕੇ ਜਿੱਤਣਾ ਵੀਰ। ਸਕੋਰ ਪੰਜਾਹ ਪਏ ਨੇ ਜੇ, ਚਾਰ ਬਾਲਾਂ 'ਚ ਪੰਜਾਹ ਰਨ ਹੈ। ਓਏ ਹੋਏ, ਬਹੁਤ ਬੁਰੀ ਤਰ੍ਹਾਂ ਹਾਰੀ ਹੋਈ। ਅੱਜ ਤੱਕ ਟੀਮ ਹਾਰੀ ਨਹੀਂ ਇੰਨੀ ਬੁਰੀ ਤਰ੍ਹਾਂ। ਉਹ ਅਰਜਨ ਦਾ ਭਾਈ ਆ ਉਹ।
ਸ਼ਾਮ ਦੇ ਕ੍ਰਿਕਟ ਖੇਡਣ ਗਏ, ਫਿਰ ਘਰ ਮੁੜੇ ਹੀ ਨਹੀਂ, ਫਿਰ ਵਿੱਚ ਚਿਕਨ ਖਾਣਾ ਆ ਗਏ ਸੀ। ਮੈਂ ਵੀਹ ਕੁ ਮਿੰਟ ਕੱਢ ਕੇ ਅਤੇ ਚਿਕਨ ਚੁਕਨ ਖਾ ਕੇ ਆਪਾਂ ਟਾਈਮ ਨੂੰ ਜਿਹੜੇ ਵੀਹ ਪੱਚੀ ਮਿੰਟ ਬਾਅਦ ਫਿਰ ਮੁੜ ਗਏ। ਫਿਰ ਫਿਰ ਵਾਕ ਕਰਨ ਲੱਗ ਗਏ ਜਾ ਕੇ। ਜੰਟੇ ਹੋਣੀ ਫੁੱਟਬਾਲ ਖੇਡਣ ਲੱਗ ਗਏ, ਆਪਾਂ ਨੇ ਤੁਰ ਲਏ ਥੋੜ੍ਹਾ ਟਾਈਮ।
ਵਜੇ ਤੋਂ ਸੱਤ ਵਜੇ ਤੱਕ ਇਹੀ ਟੀਮ ਕ੍ਰਿਕਟ ਦੀ ਹੁੰਦੀ ਆ। ਦੋ ਤਿੰਨ ਬੰਦੇ ਨਵੇਂ ਆਉਂਦੇ ਨੇ, ਹੁਣ ਇਹੀ ਟੀਮ ਫੁੱਟਬਾਲ ਦੀ ਹੋ ਗਈ। ਤਰੱਕੀ ਬਹੁਤ ਆ ਪਿੰਡ 'ਚ, ਕੀ ਕਰੀਏ, ਮੁੰਡਿਆਂ 'ਚ ਸਕਿੱਲਾਂ ਹੀ ਬਹੁਤ ਨੇ, ਜਵਾਬ ਹੀ ਨਹੀਂ ਹੈਗਾ ਕਿਸੇ ਚੀਜ਼ ਨੂੰ। ਉਹ ਪਾ ਗਿਆ ਤੀ ਆ ਜੋਗੇ ਦੇ ਦੋਵੇਂ ਪੈਰ ਚੱਲਦੇ ਨੇ, ਖੱਬਾ ਵੀ ਨਹੀਂ ਚੱਲਦਾ, ਸੱਜਾ ਵੀ ਨਹੀਂ ਚੱਲਦਾ। ਆ ਕੀਪਰ ਇਹ ਨਵਾਂ ਤਿਆਰ ਹੋ ਰਿਹਾ ਮੁੰਡਾ ਅਗਲੇ ਸਾਲ ਲਈ, ਤੇ ਸਾਰੇ ਕੋਲ ਰੁਕੀ ਜਾਂਦਾ। ਖਿੱਚ ਕੇ ਰੱਖ ਥੋੜਾ ਕੰਮ। ਉਹ ਕਿਹੜਾ ਪੱਟੜ ਕਰਤਾ? ਪਾਣੀ ਲੈ ਜਾ। ਉਹੀ ਕਹਿੰਦਾ ਵੀ ਜਿਹੜੀ ਹਵਾ ਹੋਣੀ ਆ ਉਹ ਵੀ ਨਾ ਲੱਗਣ ਦੇਣਾ। ਉਹ ਤੂੰ ਵੀ ਦੇਖਿਆ ਭਾਈ ਬੰਦਾ ਤੇਰੀ ਟੀਮ ਦਾ ਟਾਈਮ ਖਰਾਬ ਕਰਦੇ ਆ। ਅੱਛਾ, ਉਹ ਉੱਠ ਖੜਿਆ, ਉਹ ਬਹਿਸ ਵੀ ਕਰ ਰਿਹਾ ਉੱਠ ਕੇ। ਉਹ ਦੇਖੋ, ਉਹ ਦੇਖ ਲੈ, ਉੱਠ ਕੇ ਬਹਿਸ ਵੀ ਕਰ ਰਿਹਾ ਹੁਣ ਉਹ।
ਲਓ ਜੀ, ਨਹਾ ਲਏ ਧੋ ਲਏ ਅਤੇ ਟਾਈਮ ਹੋ ਗਿਆ ਬਾਰਾਂ ਵੱਜਣ 'ਚ ਰਹਿ ਗਏ ਪੰਜ ਸੱਤ ਮਿੰਟ, ਅਤੇ ਚਿਕਨ ਆਪਾਂ ਪਾਇਆ ਆਪਣਾ, ਨਾਲ ਥੋੜ੍ਹਾ ਲਿੱਤਾ ਦਹੀਂ, ਅਤੇ ਆਪਾਂ ਆਪਣਾ ਕੀਤਾ ਡਿਨਰ ਅਤੇ ਲੱਗੇ ਸੀ ਬਸ ਹੁਣ ਸੌਣ। ਖਾਇਆ ਪੀਆ ਕਰੋ ਖੁੱਲ੍ਹ ਕੇ, ਕੋਈ ਟਾਈਮ ਟੇਬਲ ਨਹੀਂ ਹੁੰਦਾ ਖਾਣ ਦਾ। ਚਲੋ ਫਿਰ ਮਿਲਦੇ ਹਾਂ ਅਗਲੇ ਵਲੋਗ 'ਚ। ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।